ਅੱਜ ਬਾਈ ਜੀ ਸਤਾਰਾਂ ਤਰੀਕ ਨੂੰ ਪਿੰਡ ਬੀਲੇ ਵਾਲੇ ਬਾਜੀ ਹੋਈ ਸੀ ਜੀ। ਉਹਦੇ ਵਿੱਚ ਇਕਹੱਤਰ ਕਬੂਤਰ ਉੱਡੇ ਸੀ ਬੱਤੀ ਸੌ ਮੁੱਢ ਨੂੰ ਜੀ। ਪਹਿਲੇ ਨੰਬਰ ਤੇ ਜੀ ਬਿੱਟੂ ਮਚਾਕੀ, ਦੂਜੇ ਨੰਬਰ ਤੇ ਜੀ ਰਮਣਾ ਭੱਬਾ ਲੰਡਾ, ਤੀਜੇ ਨੰਬਰ ਤੇ ਜੀ ਗੋਰੀ ਭੱਬਾ ਲੰਡਾ। ਇਹ ਕਬੂਤਰ ਬਾਈ ਜੀ ਤਿੰਨ ਬਾਜੀ ਹੋ ਗਈ, ਪਹਿਲੇ ਦੂਜੇ ਨੰਬਰ ਤੇ ਹੈ ਜੀ ਕਬੂਤਰ। ਤੇ ਬਾਜੀ ਬਹੁਤ ਵਧੀਆ ਹੋਈ ਹੈ ਜੀ। ਤਿੰਨ ਵੱਜ ਕੇ ਚਾਲੀ ਮਿੰਟ ਤੇ ਬਾਜੀ ਨਿਬੜ ਗਈ ਬਾਈ, ਸਮਾਪਤੀ ਹੋ ਗਈ ਬਾਜੀ ਦੀ। ਇਹ ਕਬੂਤਰ ਤਿੰਨ ਰਹਿ ਗਏ। ਪਹਿਲੇ ਨੰਬਰ ਤੇ ਬਿੱਟੂ ਮਚਾਕੀ ਹੈ ਜੀ, ਦੂਜੇ ਨੰਬਰ ਤੇ ਰਮਣਾ ਭੱਬਾ ਲੰਡਾ, ਤੀਜੇ ਨੰਬਰ ਤੇ ਗੋਰੀ ਭੱਬਾ ਲੰਡਾ ਜੀ। ਇਹ ਕਬੂਤਰ ਰਹਿ ਗਏ ਤਿੰਨੇ ਬਾਈ ਜੀ, ਪੈਸਿਆਂ ਦੇ ਹੱਕਦਾਰ ਰਹਿ ਗਏ ਬਾਈ। ਬਾਜੀ ਨਿਬੜ ਗਈ ਬਾਈ ਤਿੰਨ ਚਾਲੀ ਤੇ ਜੀ।
ਇੱਕ ਮਿੰਟ ਵੇਟ ਕਰਿਓ ਜੀ। ਠੀਕ ਹੈ, ਮਾੜਾ ਬੋਲ ਦਿਓ ਪ੍ਰੋਪਰ ਸਾਰਾ।
ਬਾਈ ਜੀ, ਇਹ ਵਾਧੇ ਵਾਲੇ ਜਿਹੜੇ ਕਬੂਤਰ ਛੁੱਟੇ ਸੀਗੇ, ਇਹ ਜਿਹੜੇ ਫੌਜੀ ਜਿੱਤ ਗਿੱਲ, ਇਹਨਾਂ ਦਾ ਕਬੂਤਰ ਆਇਆ ਜੀ। ਇਹ ਤਿੰਨਾਂ ਕਬੂਤਰਾਂ 'ਚ ਪੈਸੇ ਵੰਡੇ ਗਏ ਵਾਧੇ ਵਾਲੇ ਤੇ ਇੰਨੇ ਹਿੱਸੇ ਹੋ ਗਏ ਜੀ। ਇਹ ਬਾਈ ਹੋਰਾਂ ਨੂੰ ਦੇਤਾ ਫੌਜੀ ਜਿੱਤ ਗਿੱਲ ਨੂੰ, ਠੀਕ ਹੈ ਜੀ।
ਇਹਨਾਂ ਬਹੁਤ ਬਹੁਤ ਮੁਬਾਰਕਾਂ ਜੀ।
ਇਹਨਾਂ ਨੂੰ ਮੁਬਾਰਕਾਂ, ਵਧਾਈਆਂ ਮਹਾਰਾਜ ਬਾਈ ਸੋਢੀ ਨੂੰ।
ਠੀਕ ਹੈ ਜੀ ਸੋਢੀ ਸਾਹਿਬ ਜੀ। ਆਓ ਵੀ ਭਰਾ।
ਠੀਕ ਹੈ ਜੀ, ਚਲੋ ਬੋਲੀ ਨਹੀਂ।
ਆ ਬਾਈ ਜੀ, ਇਹ ਬਾਈ ਹੈਗਾ ਅਹ ਕੀ ਨਾਮ ਗਗਨ ਦੋਦਾ ਜੀ।
ਗਗਨ ਤੋਦਾ ਜੀ,
ਇਹਨਾਂ ਦਾ ਕਬੂਤਰ ਵੀ ਵਾਧੇ ਵਾਲੇ ਪੈਸਿਆਂ 'ਚੋਂ ਵਾਧਾ ਜਿੱਤਿਆ ਜੀ। ਇਹਨਾਂ ਨੂੰ ਬਾਈਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਧੰਨਵਾਦ, ਮੁਬਾਰਕਾਂ ਵੀ ਭਰਾਓ ਬਹੁਤ।
ਹਾਂ ਜਿੱਤੇ ਗਏ ਇਹਨਾਂ ਨੂੰ।
ਹਾਂ, ਆ ਵੀਰ ਆਪਣੇ ਬਿੱਟੂ
ਠੀਕ ਹੈ ਜੀ, ਇੱਕ ਮਿੰਟ ਜੀ, ਬੋਲੋ ਜੀ।
ਹਾਂਜੀ ਬਾਈ ਜੀ, ਜਿਹੜੀ ਬਾਜੀ ਬੀਲੇ ਵਾਲੇ ਹੋਈ ਸੀ ਤਿੰਨਾਂ ਨੰਬਰਾਂ 'ਚ ਜੀ, ਆਹ ਦੂਜਾ ਨੰਬਰ ਜੀ ਅਸੀਂ ਬਾਈ ਗੋਰੀ ਭੱਬਾ ਲੰਡਾ ਉਹਨਾਂ ਨੂੰ। ਹਾਂਜੀ ਵੀਰੇ, ਕਿਹੜੀ ਬੀਲੇ ਵਾਲੇ ਬਾਜੀ ਹੋਈ ਸੀ ਜੀ, ਆਹ ਦੂਜਾ ਨਾਮ ਦੇ ਹੱਕਦਾਰ ਬਣੇ ਜੀ ਵੀਰਾ ਰਮਣਾ ਭੱਬਾ ਲੰਡਾ ਜੀ। ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਵੀਰੇ ਇਹਨਾਂ ਨੂੰ ਨਾਲ ਵਾਸ਼ਿੰਗ ਮਸ਼ੀਨ ਤੇ ਉਹਨਾਂ ਨੂੰ ਜਿੱਤ ਦਿੱਤੀ ਹੈ ਜੀ। ਵੀਰ ਨੂੰ ਬਹੁਤ ਬਹੁਤ ਮੁਬਾਰਕਾਂ।
ਧੰਨਵਾਦ ਬਾਈ।
ਆਓ।
ਇੱਕ ਮਿੰਟ, ਇੱਧਰ ਦੇਖਿਓ ਜੀ ਸਾਰੇ ਨੇ, ਅੰਕਲ ਜੀ ਇੱਧਰ ਦੇਖਿਓ ਜੀ। ਠੀਕ ਹੈ ਜੀ, ਬੋਲਿਓ ਜੀ।
ਹਾਂਜੀ ਬਾਈ ਜੀ, ਆਹ ਤੀਜਾ ਨੰਬਰ ਬਾਈ ਗੋਰੀ ਭੱਬਾ ਲੰਡਾ ਜੀ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਨਾਲ ਬਾਈ ਜੀ ਕੂਲਰ ਦਾ ਇਹਨਾਂ ਨੂੰ ਮਿਲਿਆ ਜੀ। ਸਾਰੇ ਵੀਰਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਧੰਨਵਾਦ ਵੀ, ਬਹੁਤ ਵਧੀਆ ਬਾਜੀ ਕਰਾਈ ਬਾਈਆਂ ਨੇ, ਸਿਰਾ ਲਾਤਾ ਜੀ ਬਈ।
ਇੱਕ ਮਿੰਟ ਹੀ ਵੇਰ।
ਚਾਹ ਲਿਆ ਮੇਰੀ ਕਿੱਥੇ ਪੀ ਕੇ।
ਠੀਕ,
ਚੱਲ ਗਾਣੇ ਪੀ ਕੇ।
ਬੋਲੋ।
ਹਾਂਜੀ ਬਾਈ ਜੀ, ਜਿਹੜਾ ਪਹਿਲਾ ਨਾਮ ਬਿੱਟੂ ਮਚਾਕੀ ਬੀਲੇ ਤੋਂ ਜੇਤੂ ਹੈ ਜੀ। ਸਾਡੀ ਮੀਰੀ ਪੀਰੀ ਗਰੁੱਪ ਮਾਨ ਸਾਰਿਆਂ ਵੱਲੋਂ ਜਿਹੜੀ ਬਾਜੀ ਕਰਾਈ ਗਈ। ਧੰਨਵਾਦ ਜੀ ਸਾਰੇ ਗਰੁੱਪ ਦਾ ਜਿਨ੍ਹਾਂ ਨੇ ਨਾਮ ਦਿੱਤੇ ਐਨ ਆਰ ਆਈ ਵੀਰਾਂ ਨੇ। ਧੰਨਵਾਦ ਚੰਗੇ ਬਾਈ ਧਨਵੀਰ ਕੰਨ ਵਾਲੀ, ਗੁਰਚਰਨ ਕਾਹਨ ਸਿੰਘ ਵਾਲਾ, ਜਿਨ੍ਹਾਂ ਨੇ ਰਮਣਾ ਭੱਬਾ ਲੰਡਾ ਸਾਡਾ ਸਾਥ ਦਿੱਤਾ। ਤੇ ਜੇ ਵੀਰੋ ਸਾਥ ਕੋਈ ਗਲਤੀ ਹੋਈ ਤਾਂ ਮਾਫ ਕਰਨਾ ਤੇ ਜਿੱਤੇ ਵੀਰਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।